ਬਰਸਾਤ ਨੇ ਆਮ ਲੋਕਾਂ ਦੀ ਜੇਬ ਤੇ ਵੀ ਹੁਣ ਭਾਰੀ ਫਰਕ ਪਾਇਆ। ਜੀ ਹਾਂ, ਦੱਸ ਦਈਏ ਕਿ ਬਰਸਾਤਾਂ ਦੇ ਕਾਰਨ ਸਬਜ਼ੀਆਂ ਦੇ ਰੇਟ ਕਾਫੀ ਜ਼ਿਆਦਾ ਵੱਧ ਗਏ ਨੇ। ਪਹਾੜੀ ਇਲਾਕਿਆਂ ਤੋਂ ਆਉਣ ਵਾਲੀਆਂ ਸਬਜ਼ੀਆਂ ਮਹਿੰਗੀਆਂ ਹੋ ਗਈਆਂ ਨੇ। ਲੁਧਿਆਣਾ ਦੀ ਸਬਜ਼ੀ ਮੰਡੀ 'ਚ 30 ਤੋਂ 40% ਸਬਜ਼ੀਆਂ ਦੇ ਰੇਟਾਂ 'ਚ ਵਾਧਾ ਹੋਇਆ। ਜੀ ਹਾਂ, ਉੱਤਰ ਭਾਰਤ 'ਚ ਹੋ ਰਹੀ ਬਰਸਾਤ ਕਾਰਨ ਪਹਾੜੀ ਇਲਾਕਿਆਂ 'ਚ ਲਗਾਤਾਰ ਲੈਂਡਸਲਾਈਡਿੰਗ ਹੋ ਰਹੀ ਹੈ, ਤਾਂ ਉੱਥੇ ਹੀ ਇਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਪਿਆ, ਕਿਉਂਕਿ ਪਹਾੜੀ ਇਲਾਕਿਆਂ ਤੋਂ ਆਉਣ ਵਾਲੀਆਂ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਕਾਫੀ ਇਜ਼ਾਫਾ ਹੋ ਗਿਆ। ਦੱਸ ਦਈਏ ਕਿ ਲੁਧਿਆਣਾ ਦੀ ਸਬਜ਼ੀ ਮੰਡੀ 'ਚ 30 ਤੋਂ 40% ਸਬਜ਼ੀਆਂ ਦੇ ਰੇਟਾਂ 'ਚ ਵਾਧਾ ਹੋਇਆ ਹੈ। ਦੁਕਾਨਦਾਰਾਂ ਨੇ ਦੱਸਿਆ ਕਿ ਸ਼ਿਮਲਾ ਮਿਰਚ 40 ਰੁਪਏ ਤੱਕ ਵਿਕਦੀ ਸੀ ਤੇ ਤਕਰੀਬਨ ਹੁਣ 90 ਰੁਪਏ ਚਲੀ ਗਈ ਹੈ। ਜੋ ਖੀਰਾ 40 ਰੁਪਏ ਦਾ ਸੀ, 60 ਰੁਪਏ ਪਹੁੰਚ ਚੁੱਕਿਆ ਹੈ। ਇਸ ਤੋਂ ਇਲਾਵਾ ਟਮਾਟਰ 80 ਰੁਪਏ ਤੇ ਗੋਭੀ 100 ਰੁਪਏ ਤੇ ਮਟਰ 120 ਰੁਪਏ ਦੇ ਕਰੀਬ ਪਹੁੰਚ ਚੁੱਕੇ ਨੇ। ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਮ ਲੋਕਾਂ ਦੀ ਜੇਬ ਹੁਣ ਕਿਸ ਕਦਰ ਕੱਟੀ ਜਾਵੇਗੀ ਇਹਨਾਂ ਸਬਜ਼ੀਆਂ ਦੇ ਰੇਟਾਂ ਦੇ ਕਾਰਨ, ਜਿਸ ਦੇ ਵਿੱਚ 40% ਦਾ ਇਜ਼ਾਫਾ ਵੇਖਣ ਨੂੰ ਮਿਲ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਸਾਗਰ ਵੀਰੇ।
ਸਾਗਰ ਜੀ, ਰੇਟਾਂ ਤੇ ਕਿੰਨਾ ਕੁ ਅਸਰ ਆ? ਆਮ ਤੌਰ ਤੇ ਸਬਜ਼ੀਆਂ
ਰੇਟ ਜਿਹੜੇ ਵਧੇ ਆ, ਕਾਰਨ ਕੀ ਹੈ ਸਭ ਤੋਂ?
ਵੀਰੇ, ਕਾਰਨ ਵੀਰੇ, ਜਦੋਂ ਹਿਮਾਚਲ ਸੀਜ਼ਨ ਆਉਂਦਾ ਨਾ, ਰੇਟ ਵੱਧਦੇ ਹੀ ਵੱਧਦੇ ਹੈਗੇ। ਜਿੱਦਾਂ ਪਹਿਲੇ ਮਿਰਚਾਂ ਸੀਗੀ 20 ਰੁਪਏ ਕਿਲੋ, ਹੁਣ ਹੋ ਗਈ 60 70 ਰੁਪਏ ਕਿਲੋ। ਗੋਭੀ ਸੀਗੀ 20 30 ਰੁਪਏ, ਹੁਣ ਹੋ ਗਈ 80 90 ਰੁਪਏ। ਟਮਾਟਰ ਸੀਗਾ 20 ਰੁਪਏ, ਹੁਣ ਹੋ ਗਿਆ 50 60 ਰੁਪਏ। ਜਦੋਂ ਦਾ ਹਿਮਾਚਲ ਸੀਜ਼ਨ ਆਉਂਦਾ ਨਾ, ਇਹ ਰੇਟਾਂ ਉੱਪਰ ਹੀ ਹੁੰਦੇ
ਕੀ ਲੱਗਦਾ ਜਿਹੜੇ ਰੇਟ ਇੱਥੋਂ ਲਈ ਜਾਂਦੇ ਨੇ, ਫਿਰ ਜਿਹੜੇ ਰੇਹੜੇ ਵਾਲੇ ਆ, ਮਹੱਲਿਆਂ 'ਚ ਵੇਚਦੇ ਆ?
ਮਾਰਜਨ ਤਾਂ ਰੱਖਦੇ ਵੀਰੇ, ਉਹ 10 ਰੁਪਏ ਕਿਲੋ ਮਾਰਜਨ ਤਾਂ ਹੁੰਦਾ ਹੀ ਹੁੰਦਾ ਆਰਾਮ ਨਾਲ।
ਤੁਸੀਂ ਜਿਵੇਂ 100 ਰੁਪਏ ਦੀ ਮਟਰ ਦੀ ਗੱਲ ਕੀਤੀ, ਮਹੱਲਿਆਂ 'ਚ ਕੀ ਰੇਟ ਵਿਕਦਾ ਹੋਊਗਾ?
ਮਟਰ ਹੋਊਗਾ ਮੱਲੇ ਕਾ 150 140 ਤੱਕ ਘੱਟੋ ਘੱਟ ਹੋਊਗਾ ਵਧੀਆ ਮਟਰ।
ਅੱਛਾ, ਗੱਲ ਕਰੀਏ, ਕੀ ਵਜ੍ਹਾ ਕੀ ਮੰਨਦੇ ਹੋ?
ਜੇਬ ਤੇ ਅਸਰ
ਵਜ੍ਹਾ ਵੀਰੇ, ਹਿਮਾਚਲ ਸੀਜ਼ਨ ਹੈ ਨਾ ਜਿਹੜਾ, ਬਰਸਾਤੀ ਕਰਕੇ, ਇਹ ਬਰਸਾਤ ਕਰਕੇ ਸਾਰਾ ਕੰਮ ਖਰਾਬ ਹੁੰਦਾ ਹੈ।
ਸਿੱਧਾ ਸਿੱਧਾ ਲੋਕਾਂ ਦੀ ਜੇਬ ਤੇ ਅਸਰ?
ਹਾਂ, ਪੈਂਦਾ ਹੈ ਵੀਰੇ।
ਗ੍ਰਾਹਕੀ 'ਚ ਕਿੰਨਾ ਕੁ ਫਰਕ ਲੱਗਿਆ?
ਗਾਹਕ ਤੁਹਾਡੇ ਅੱਗੇ ਹੈ ਵੀਰੇ, ਦੇਖੋ ਕੈਮਰਾ ਘੁਮਾਓ, ਕੋਈ ਹੈਗਾ ਗਾਹਕ? ਤੁਹਾਡੇ ਅੱਗੇ ਹੈਗਾ। ਜਬਕਿ ਇਸ ਟਾਈਮ ਤੱਕ ਅਸੀਂ ਵੀ ਵਿਹਲੇ ਹੋ ਜਾਂਦੇ ਸੀ ਪਹਿਲੇ।
ਆੜ੍ਹਤੀਏ ਵੀ ਪਰੇਸ਼ਾਨ?
ਆੜ੍ਹਤੀ ਸਾਰਾ ਮਾਲ ਬਚੇ ਹੋਏ ਸਾਰਾ, ਟਮਾਟਰ ਵੀ, ਗੋਭੀ ਵੀ, ਬਹੁਤ ਪਰੇਸ਼ਾਨ, ਬਹੁਤ ਪਰੇਸ਼ਾਨ।
ਨਾਮ ਹੈ ਤੁਹਾਡਾ?
ਮੇਰਾ ਨਾਮ ਵਿਸ਼ਾਲ।
ਵਿਸ਼ਾਲ ਜੀ, ਕੀ ਮੰਨਦੇ ਹੋ, ਸਬਜ਼ੀਆਂ ਦੇ ਰੇਟ ਇੰਨੇ ਵੱਧ ਚੁੱਕੇ ਨੇ ਕਿ ਆਮ ਲੋਕਾਂ ਦੀ ਜੇਬ ਤੋਂ ਬਾਹਰ ਹੋ ਚੁੱਕੀਆਂ ਸਬਜ਼ੀਆਂ?
ਪਿੱਛੇ ਜਿਹੜੀ बाढ़ आ रही है कुल्लू हिमाचल में, उस चक्कर में सारी सब्जियां तेज है, माल की शॉर्टेज हो रही है, ਰਸਤੇ ਬੰਦ ਹੋਏ ਪਏ ਹੈ। ਜਿਹੜੀ ਚੀਜ਼ ਇੱਥੇ 100 ਰੁਪਏ ਕਿਲੋ ਹੈਗੀ, ਉਹ ਗਲੀਆਂ 'ਚ ਰੇਹੜੇ ਵਾਲੇ ਨੂੰ ਵੀ ਮਾਰਜਨ ਚਾਹੀਦਾ ਹੁੰਦਾ ਹੈ, ਕਿਉਂਕਿ ਲੇਡੀਜ਼ ਦਾ ਵੀ ਹੈਗਾ, ਮਾੜਾ ਧਨੀਆ ਪਾ ਦੇ, ਧਨੀਆ 250 ਰੁਪਏ ਕਿਲੋ ਹੈ, ਕੋਈ ਫ੍ਰੀ ਤਾਂ ਆਉਂਦਾ ਨਹੀਂ।
ਹੁਣ ਕਿੰਨੇ ਕੁ ਪਰਸੈਂਟ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਵਾਧਾ ਹੋਇਆ?
ਵਾਧਾ ਹੁਣ ਮਟਰ 100 ਰੁਪਏ ਕਿਲੋ ਚੱਲ ਰਿਹਾ, ਗੋਭੀ 80 ਰੁਪਏ ਕਿਲੋ ਹੈ, ਜੋ ਵੀ 20 ਰੁਪਏ ਕਿਲੋ ਦੀ। ਬਾਕੀ ਸ਼ਿਮਲਾ ਮਿਰਚ ਵੀ 100 ਰੁਪਏ ਕਿਲੋ ਚੱਲ ਰਹੀ ਹੈ।
ਲੋਕ ਆਉਂਦੇ ਨੇ, ਕਿੱਦਾਂ ਦੀ ਖਰੀਦਦਾਰੀ, ਕਿੰਨੀ ਕੁ ਪਰਸੈਂਟ ਫਰਕ ਪਿਆ?
ਦੇਖੋ, ਜਿਨ੍ਹਾਂ ਨੇ ਖਾਣਾ ਖਾ ਹੀ ਲੈਣਾ ਜੀ, ਉਹਨੂੰ ਕੋਈ ਰੇਟ ਨਾਲ ਕੋਈ ਫਰਕ ਨਹੀਂ ਹੁੰਦਾ। ਜਿਹੜੇ ਲੋ ਕਲਾਸ ਹੈਗੇ, ਉਹਨਾਂ ਨੂੰ ਥੋੜੀ ਦਿੱਕਤ ਆਉਂਦੀ ਹੈ ਲੈਣ ਨੂੰ।
ਕੀ ਨਾਮ ਹੈ ਤੁਹਾਡਾ?
ਰਣਜੀਤ ਸਿੰਘ।
ਰਣਜੀਤ ਜੀ, ਸਬਜ਼ੀਆਂ ਦੇ ਰੇਟਾਂ 'ਚ ਕਿੰਨਾ ਕੁ ਫਰਕ ਆ ਪਹਿਲਾਂ ਤੇ ਹੁਣ ਨਾਲੋਂ?
ਕਰੀਬ 40-50% ਦਾ ਫਰਕ ਪੈ ਗਿਆ।
ਅੱਛਾ, ਕੀ ਮੰਨਦੇ ਹੋ, ਵਜ੍ਹਾ ਕੀ ਮੰਨਦੇ ਹੋ?
ਵਜ੍ਹਾ ਬਰਸਾਤ ਦਾ, ਇੱਕ ਪਹਾੜੀ ਏਰੀਆ ਤੋਂ ਆ ਰਹੀ ਆ, ਰਾਹ ਖੁੱਲ੍ਹੇ ਨਹੀਂ ਹੁੰਦੇ, ਸਬਜ਼ੀ ਪੂਰੀ ਪਹੁੰਚ ਨਹੀਂ ਰਹੀ।
ਅੱਛਾ, ਕੀ ਰੇਟ ਹੈਗੇ ਨੇ ਕੁਛ ਮੰਨਦੇ ਹੋ, ਮਹੱਲਿਆਂ ਦਾ ਤੇ ਮੰਡੀ ਦਾ ਕੀ ਰੇਟ ਹੈ?
ਉਹਦੇ ਕਰਕੇ। ਮਹੱਲਿਆਂ ਦਾ ਮੰਡੀ ਦਾ ਕਾਫੀ ਫਰਕ ਪੈ ਜਾਂਦਾ, ਕਿਉਂਕਿ ਸਾਡੇ ਕੋਲ ਜਿਹੜੇ ਆਉਂਦੇ ਲੋਕੀ ਮਹੱਲਿਆਂ ਵਾਲੇ, ਉਹ ਕਹਿੰਦੇ ਉੱਥੇ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਹੈ। ਘੱਟੋ ਘੱਟ 30-40 ਰੁਪਏ ਦਾ ਫਰਕ ਪੈ ਜਾਂਦਾ। ਅਤੇ ਇੱਥੇ ਜਿੱਦਾਂ ਹੁਣ ਮਟਰ ਆ 120 ਆ, ਤੋਰੀ ਆ ਜਿਹੜੀ ਉਹ ਵੀ 70-80 ਰੁਪਏ ਵਿਕਣ ਦੀ ਆ, ਉਹ ਮਹੱਲਿਆਂ 'ਚ ਫਿਰ ਦੂਣੇ ਰੇਟ 'ਤੇ ਕਰ ਦਿੰਦੇ ਜਾ ਕੇ। ਹਾਂਜੀ,
ਟਮਾਟਰ ਵੀ ਦੱਸਿਆ 300 ਵਾਲਾ ਕਰੇਟ 800।
800 ਦਾ ਉਹ 800, 900, 1000 ਤੱਕ ਵੀ ਵਿਕ ਜਾਂਦਾ।
ਸ਼ਿਮਲਾ ਮਿਰਚ
ਹਾਂਜੀ, ਸ਼ਿਮਲਾ ਮਿਰਚ ਹੈਗੀ ਆ ਜੀ, ਇਹ ਇਸ ਟਾਈਮ 90 ਰੁਪਈਏ, 100 ਰੁਪਏ।
ਪਹਿਲਾਂ ਕੀ ਰੇਟ ਸੀ?
ਪਹਿਲੋਂ ਇਹੋ ਹੀ 40, 50, 60 ਇੱਥੇ ਵੀ ਚੱਲਦੀ।
ਕਿੰਨੇ ਕੁ ਪਰਸੈਂਟ ਦਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ?
40-50% ਦੇ ਇਹ ਕੋਈ ਪਤਾ ਨਹੀਂ,
ਤੇ ਮਹੱਲਿਆਂ 'ਚ ਜਦੋਂ ਜਾਂਦੀ ਉਦੋਂ ਕਿੰਨੇ ਕੁ ਪਰਸੈਂਟ ਹੋ ਜਾਂਦਾ?
ਉਦੋਂ ਅੱਧੋ ਅੱਧਾ ਹੋ ਜਾਂਦਾ।
ਅੱਧੋ ਅੱਧਾ। ਕੀ ਲੱਗਦਾ ਸਿੱਧਾ ਸਿੱਧਾ ਜੇਬ ਤੇ ਅਸਰ ਆਮ ਜਨਤਾ ਦੀ?
ਪੂਰਾ ਜੀ। ਅਗਲੇ ਇੱਥੇ ਆਉਂਦੇ ਆ ਇੰਨੀ ਦੂਰੋਂ, 10-10, 20-20 ਕਿਲੋਮੀਟਰ ਤੋਂ ਆਉਂਦੇ ਆ।
ਆੜ੍ਹਤੀਆਂ ਨੂੰ ਕਿੰਨੀ ਕੁ ਪਰੇਸ਼ਾਨੀ ਆਈ ਹੈ?
ਆੜ੍ਹਤੀਆਂ ਨੂੰ ਮਾਲ ਜਿਹੜਾ ਖਰਾਬ ਹੋ ਜਾਂਦਾ, ਬਹੁਤ ਜ਼ਿਆਦਾ ਖਰਾਬ ਹੁੰਦਾ ਹੈ।
ਅੱਛਾ, ਹੁਣ ਬਰਸਾਤੀ ਮੌਸਮ ਆ, ਤੁਸੀਂ ਕਹਿੰਦੇ ਬਰਸਾਤਾਂ ਕਾਰਨ ਸਬਜ਼ੀਆਂ ਵੀ ਖਰਾਬ ਹੁੰਦੀਆਂ ਨੇ ਤੇ ਜੇਬ ਤੇ ਵੀ ਲੋਕਾਂ ਦੀ ਅਸਰ ਆ, ਇਹ ਫਿਰ ਸਾਰਾ ਖਰਚਾ ਮਤਲਬ ਤੁਹਾਡੇ ਤੇ ਵੀ ਅੱਗੋਂ ਫਿਰ ਲੋਕਾਂ ਤੇ।
ਦੇਖੋ ਜੀ, ਇੱਧਰ ਚੈਨ ਵਿੱਚ ਚੱਲੀ ਜਾਂਦਾ, ਕੁਛ ਉਹ ਉਹਨਾਂ ਕੋਲ ਖਰਾਬ ਹੋ ਜਾਂਦਾ, ਉਹ ਸਾਡੇ ਕੋਲ ਆ ਕੇ ਖਰਾਬ ਹੋ ਜਾਂਦਾ, ਇਹੋ ਕੰਮ ਚੱਲੀ ਜਾਂਦਾ।